ਸੰਗਤ ਜੀ, ਬਚਪਨ ਦੇ ਵਿੱਚ ਇੱਕ ਗੀਤ ਸੁਣਿਆ ਕਰਦੇ ਸਾਂ ਛੋਟੇ ਸਾਹਿਬਜ਼ਾਦਿਆਂ ਦਾ। ਅੱਜ ਆਪ ਦੇ ਨਾਲ ਸਾਂਝਾ ਕਰਦੇ ਜਾਵਾਂ। ਕੀ ਹੋਇਆ, ਜਦ ਸਾਹਿਬਜ਼ਾਦੇ ਪਹਿਲੇ ਦਿਨ ਪੇਸ਼ੀ ਤੋਂ ਵਾਪਸ ਆਏ ਸ਼ਾਮਾਂ ਵੇਲੇ, ਤਾਂ ਮਾਤ ਗੁਜਰੀ ਇੰਤਜ਼ਾਰ ਦੇ ਵਿੱਚ ਬੈਠੀ ਹੋਈ ਸੀ ਸਾਹਿਬਜ਼ਾਦਿਆਂ ਦੇ। ਸਾਹਿਬਜ਼ਾਦੇ ਜਦ ਠੰਡੇ ਬੁਰਜ ਦੇ ਵਿੱਚ ਪਹੁੰਚਦੇ ਨੇ, ਦਗ ਦਗ ਕਰਦੇ ਚਿਹਰੇ, ਤੇ ਮਾਤਾ ਗੁਜਰੀ ਨੇ ਝੱਟ ਆ ਕੇ ਗਲ ਨਾਲ ਲਾ ਲਿਆ। ਆਖਿਆ, ਪੁੱਤਰੋ, ਦਾਦੇ ਦੀ ਲਾਜ ਰੱਖ ਲਈ ਹੈ ਤੁਸਾਂ। ਸੀਸ ਦੇ ਉੱਤੇ ਬੜੇ ਪਿਆਰ ਦੇ ਨਾਲ ਹੱਥ ਫੇਰ ਰਹੀ ਮਾਤਾ, ਬੱਚਿਆਂ ਨਾਲ ਪਿਆਰ ਕਰ ਰਹੀ ਹੈ। ਇਸ ਵੇਲੇ ਦੇ ਸੀਨ ਨੂੰ ਕਵੀ ਨੇ ਬੜੀਆਂ ਸੁੰਦਰ ਸਤਰਾਂ ਲਿਖੀਆਂ ਨੇ ਗੀਤ ਦੇ ਵਿੱਚ। ਆਪ ਸਭ ਪਿਆਰ ਦੇ ਨਾਲ ਸੁਣਨਾ ਭਾਈ, ਕੀ ਆਖ ਰਿਹਾ ਹੈ ਕਵੀ, ਮਾਤਾ ਗੁਜਰੀ ਦੇ ਬੋਲ ਨੇ। ਮੇਰੇ ਲਾਡਲੇ ਲਾਲ ਦੇ ਲਾਲ, ਸਦਕੇ ਮੈਂ ਜਾਵਾਂ, ਮੇਰੇ ਲਾਡਲੇ ਲਾਲ ਦੇ ਲਾਲ, ਦੱਸੋ ਖੋਲ ਕੇ ਦਿਲਾਂ ਦਾ ਹਾਲ, ਸਦਕੇ ਮੈਂ ਜਾਵਾਂ, ਮੇਰੇ ਲਾਡਲੇ ਲਾਲ ਦੇ ਲਾਲ। ਮਾਤਾ ਪੁੱਛਦੀ ਹੈ, ਲਾਲ ਜੀ, ਅੱਜ ਕਚਹਿਰੀ ਦੇ ਵਿੱਚ ਕੀ ਕੀ ਹੋਇਆ? ਸਾਰਾ ਕੁਝ ਵਰਤਾਂਤ ਸਾਹਿਬਜ਼ਾਦਿਆਂ ਨੂੰ ਦੱਸਣ ਲਈ ਆਖਦੀ ਹੈ। ਸੂਬੇ ਨੇ ਕਚਹਿਰੀ ਵਿੱਚ ਕਹਿਰ ਕੀ ਗੁਜ਼ਾਰਿਆ, ਚੰਗਾ ਹੋਇਆ ਬੀਬਾ ਤੁਸੀਂ ਹੌਸਲਾ ਨਹੀਂ ਹਾਰਿਆ। ਸੂਬੇ ਨੇ ਕਚਹਿਰੀ ਵਿੱਚ ਕਹਿਰ ਕੀ ਗੁਜ਼ਾਰਿਆ, ਚੰਗਾ ਹੋਇਆ ਬੀਬਾ ਤੁਸੀਂ ਹੌਸਲਾ ਨਹੀਂ ਹਾਰਿਆ। ਤੁਹਾਡੇ ਚਿਹਰਿਆਂ ਤੇ ਵੱਖਰਾ ਜਲਾਲ, ਸਦਕੇ ਮੈਂ ਜਾਵਾਂ, ਮੇਰੇ ਲਾਡਲੇ, ਮੇਰੇ ਲਾਡਲੇ ਲਾਲ ਦੇ ਲਾਲ, ਸਦਕੇ ਮੈਂ ਜਾਵਾਂ। ਮਾਤਾ ਗੁਜਰੀ ਸਾਹਿਬਜ਼ਾਦਿਆਂ ਨੂੰ ਪੁੱਛਦੀ ਹੈ, ਲਾਲ ਜੀ, ਅੱਜ ਕਚਹਿਰੀ ਦੇ ਵਿੱਚ ਕੀ ਕੀ ਹੋਇਆ?
ਜ਼ਾਲਮਾਂ ਨੇ ਕੋਈ ਭਲੀ ਤਾਂ ਨਹੀਂ ਗੁਜ਼ਾਰੀ ਹੋਏਗੀ, ਪਰ ਤੁਹਾਡੇ ਚਿਹਰਿਆਂ ਤੋਂ ਲੱਗਦਾ ਹੈ ਤੁਸੀਂ ਵੀ ਢੁਕਵਾਂ ਜਵਾਬ ਦਿੱਤਾ ਹੈ। ਤੁਹਾਡੇ ਵੱਡੇ ਵੀਰ ਕਿਵੇਂ ਹੱਸ-ਹੱਸ ਕੇ ਸ਼ਹੀਦੀਆਂ ਪਾ ਗਏ ਨੇ, ਤੁਸੀਂ ਵੀ ਵੈਰੀਆਂ ਦਾ ਡਟ ਕੇ ਮੁਕਾਬਲਾ ਕਰਨਾ ਹੈ ਪੁੱਤਰ ਜੀ। ਵੱਡੇ ਵੀਰ ਤੁਸਾਂ ਦੇ ਸ਼ਹੀਦ ਹੋਏ ਹੱਸ ਕੇ, ਹੋਣੀ ਨੇ ਕਲੇਜੇ ਤੇ ਤੀਰ ਮਾਰੇ ਕੱਸ ਕੱਸ ਕੇ। ਵੱਡੇ ਵੀਰ ਤੁਸਾਂ ਦੇ ਸ਼ਹੀਦ ਹੋਏ ਹੱਸ ਕੇ, ਹੋਣੀ ਨੇ ਕਲੇਜੇ ਮਾਰੇ ਤੀਰ ਕੱਸ ਕੱਸ ਕੇ। ਬੜੀ ਔਖੀ ਐ ਸਿੱਖੀ ਦੀ ਘਾਲ, ਸਦਕੇ ਮੈਂ ਜਾਵਾਂ ਮੇਰੇ ਲਾਡਲੇ, ਮੇਰੇ ਲਾਡਲੇ ਲਾਲ ਦੇ ਲਾਲ, ਸਦਕੇ ਮੈਂ ਜਾਵਾਂ ਮੇਰੇ ਲਾਡਲੇ। ਪਿਆਰ ਦੇ ਨਾਲ ਸੀਸ ਦੇ ਉੱਤੇ ਹੱਥ ਫੇਰ ਰਹੀ ਹੈ ਮਾਤਾ ਗੁਜਰੀ ਸਾਹਿਬਜ਼ਾਦਿਆਂ ਦੇ। ਸੀਸ ਤੇ ਹੱਥ ਫੇਰਦਿਆਂ ਫੇਰਦਿਆਂ ਮਾਤਾ ਦਾ ਹੱਥ ਸਾਹਿਬਜ਼ਾਦਿਆਂ ਦੇ ਹੱਥਾਂ ਤੇ ਚਲਿਆ ਜਾਂਦਾ ਹੈ। ਪਿਆਰ ਦੇ ਨਾਲ ਸਾਹਿਬਜ਼ਾਦਿਆਂ ਦੇ ਹੱਥ ਪਕੜ ਕੇ ਆਪਣੇ ਚਿਹਰੇ ਤੇ ਲਗਾ ਲੈਂਦੀ ਹੈ। ਪਿਆਰ ਦੇ ਨਾਲ ਆਖਦੀ ਹੈ, ਅੱਜ ਮੇਰੇ ਲਾਡਲੇ ਜਲਾਦਾਂ ਕੋਲੋਂ ਆਏ ਨੇ, ਅੱਗ ਦੇ ਪਲੀਤੇ ਕੀਨੇ ਹੱਥਾਂ ਵਿੱਚ ਲਾਏ ਨੇ। ਅੱਜ ਮੇਰੇ ਲਾਡਲੇ ਜਲਾਦਾਂ ਕੋਲੋਂ ਆਏ ਨੇ, ਅੱਗ ਦੇ ਪਲੀਤੇ ਕੀਨੇ ਹੱਥਾਂ ਵਿੱਚ ਲਾਏ ਨੇ। ਕਿੰਜ ਬੀਤੀ ਐ ਤੁਸਾਂ ਦੇ ਨਾਲ, ਸਦਕੇ ਮੈਂ ਜਾਵਾਂ ਮੇਰੇ ਲਾਡਲੇ, ਮੇਰੇ ਲਾਡਲੇ ਲਾਲ ਦੇ ਲਾਲ, ਸਦਕੇ ਮੈਂ ਜਾਵਾਂ। ਪਿਆਰ ਕਰ ਰਹੀ ਹੈ ਬੱਚਿਆਂ ਨੂੰ ਦਾਦੀ, ਤੇ ਸਾਹਿਬਜ਼ਾਦੇ ਮਾਤ ਗੁਜਰੀ ਦੀ ਗੋਦ ਦੇ ਵਿੱਚ ਬੈਠੇ ਮਾਤਾ ਤੋਂ ਸਿੱਖਿਆ ਗ੍ਰਹਿਣ ਕਰ ਰਹੇ ਨੇ। ਮਾਤਾ ਦੱਸਦੀ ਜਾ ਰਹੀ ਹੈ, ਸੂਬੇ ਦੀ ਕਚਹਿਰੀ ਵਿੱਚ ਜਰਾ ਵੀ ਨਾ ਡੋਲਿਓ, ਵਾਹਿਗੁਰੂ ਵਾਹਿਗੁਰੂ ਬਾਰ ਬਾਰ ਬੋਲਿਓ। ਸੂਬੇ ਦੀ ਕਚਹਿਰੀ ਵਿੱਚ ਜਰਾ ਵੀ ਨਾ ਡੋਲਿਓ, ਵਾਹਿਗੁਰੂ ਵਾਹਿਗੁਰੂ ਬਾਰ ਬਾਰ ਬੋਲਿਓ।
ਨਾਲ ਦਾਦੇ ਦੀ, ਨਾਲ ਦਾਦੇ ਵੱਲ ਰੱਖਿਓ ਖਿਆਲ, ਸਦਕੇ ਮੈਂ ਜਾਵਾਂ ਮੇਰੇ ਲਾਡਲੇ, ਮੇਰੇ ਲਾਡਲੇ ਲਾਲ ਦੇ ਲਾਲ, ਸਦਕੇ ਮੈਂ ਜਾਵਾਂ ਮੇਰੇ ਲਾਡਲੇ।